ਸਤਿ ਸ਼੍ਰੀ ਅਕਾਲ ਵੀਰੋ, ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਵੀਡੀਓ ਪਾਉਣੀ ਪਈ ਮੈਨੂੰ ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਗੱਲਬਾਤ ਜੀ ਥੋੜ੍ਹੀ ਛੋਟੇ ਛੋਟੇ ਲਫ਼ਜ਼ਾਂ 'ਚ ਗੱਲਬਾਤ ਮੈਂ ਕਰ ਲੈਣੀ ਹੈ। ਇੱਕ ਪੱਤਰਕਾਰ ਜਦੋਂ ਕੋਈ ਖਬਰ ਚੁੱਕਣ ਜਾਂਦਾ ਕਿਤੇ, ਆਮ ਪੱਤਰਕਾਰ ਤੁਸੀਂ ਦੇਖ ਲਿਓ, ਤੇ ਉਹ ਕਿੰਨੇ ਪੈਸੇ ਲੈ ਲੈਂਦੇ ਨੇ ਇਹ ਪਤਾ ਹੀ ਹੈ ਤੁਹਾਨੂੰ, ਠੀਕ ਹੈ। ਤੇ ਆਪਾਂ ਨਾ ਕਦੇ ਵਿਕੇ, ਨਾ ਤੁਹਾਤੋਂ ਕੁਛ ਲਿਆ, ਠੀਕ ਹੈ, ਇਸ ਗੱਲ ਦੀ ਹੈ, ਅੱਠ ਸਾਲ ਤੋਂ ਕੁਝ ਨਹੀਂ। ਤੇ ਦੂਸਰੀ ਬੇਨਤੀ ਹੈ, ਇੱਕ ਵੀਡੀਓ ਚੱਲ ਰਹੀ ਹੈ ਕਿਸੇ ਚੈਨਲ ਤੇ ਵੀ ਤੁਹਾਡੀ ਜਿਹੜੀ ਹੈ ਉਹ ਮੈਂ ਉਹ ਤੁਹਾਨੂੰ ਜਿਹਨੂੰ ਕਿਸੇ ਨੂੰ ਲੋੜ ਹੋਵੇ ਵੀ ਤੁਹਾਡੀ ਪੈਨਸ਼ਨ ਵਗੈਰਾ ਦਾ ਮਸਲਾ ਹੱਲ ਹੋਇਆ, ਉਹ ਚੈਨਲ ਤੇ ਜਿਹੜੀ ਵੀਡੀਓ ਚੱਲ ਰਹੀ ਹੈ ਤੇ ਉਹਦੇ ਬਾਰੇ ਮੈਂ ਕੋਈ ਉਹ ਨਹੀਂ ਕੀਤੀ ਹੈਗੀ ਅਜੇ, ਨਾ ਮੇਰੇ ਤੋਂ ਜਾ ਹੋਇਆ ਚੰਡੀਗੜ੍ਹ ਕੀ ਹੈ। ਜੇ ਕਿਸੇ ਨੂੰ ਵੀਰ ਨੂੰ ਉਹ ਚੈਨਲ ਦੀ ਖਬਰ ਚੱਲਦੀ ਹੋਏ, ਚਾਹੀਦੀ ਹੋਵੇ, ਉਹ ਲੈ ਲਿਓ, ਇਹ ਕੋਈ ਕਨਫਰਮ ਨਹੀਂ ਹੈਗਾ। ਤੇ ਸੁਪਰੀਮ ਕੋਰਟ ਜਿਹੜੇ ਵੀਰ ਗਏ ਸੀ ਸਾਰੇ ਮੇਰੇ ਵੀਰੇ ਨੇ, ਕੋਈ ਗੱਲ ਨਹੀਂ, ਉਹਨਾਂ ਨੇ ਮੈਨੂੰ ਨਹੀਂ ਪੁੱਛਿਆ ਜਾਂ ਕੋਈ ਮੈਨੂੰ ਕੋਈ ਨਹੀਂ ਜਾਣਕਾਰੀ ਦਿੱਤੀ, ਕਿਉਂਕਿ ਮੇਰਾ ਮਸਲਾ ਤੁਹਾਡੇ 'ਚ ਉਲਝਣਾ ਨਹੀਂ। ਕੱਲ੍ਹ ਵੀ ਫੋਨ ਆਏ ਸੀ ਬਾਈ ਜੀ ਦੇ ਤੇ ਛਿੰਦਾ ਰਾਏਪੁਰ ਦੇ, ਮੇਰਾ ਕਿਸੇ ਨਾਲ, ਕਿਉਂਕਿ ਜੇ ਮੈਂ ਉਲਝਣਾ ਹੁੰਦਾ ਫਿਰ ਤੁਹਾਤੋਂ ਅੱਠ ਸਾਲ ਵਿੱਚ ਮੈਂ ਕਮਾਈ ਕਰ ਲੈਣੀ ਸੀ। ਤੇ ਕੋਈ ਚੈਨਲ ਨੇ ਤੁਹਾਡੀ ਖਬਰ ਇੰਨੇ ਜ਼ੋਰ ਗੱਲ ਪ੍ਰਦਰਸ਼ਿਤ ਕਰੀ ਹੋਵੇ ਜਾਂ ਕਿਸੇ ਚੈਨਲ ਨੇ ਡੀ ਜੀ ਪੀ ਸਾਹਿਬ ਨੂੰ ਸਵਾਲ ਕੀਤੇ ਹੋਣ ਜਾਂ ਕਿਸੇ ਚੈਨਲ ਵਾਲੇ ਪੱਤਰਕਾਰ ਦੀ ਇੰਨੀ ਹਿੰਮਤ ਹੋਈ ਹੋਵੇ ਵੀ ਤੁਹਾਡੇ ਸੀਂਚੇਵਾਲ ਸਾਹਿਬ ਨੂੰ ਬੇਨਤੀਆਂ ਕਰੇ ਫੋਨ ਕਰ ਕਰਕੇ, ਤੇ ਫਿਰ ਇਹ ਤਾਂ ਨਹੀਂ ਹੋ ਸਕਦਾ ਮੈਂ ਕੀਤਾ ਹੈ, ਨਾ। ਕੋਈ ਗਲਤੀ ਫਲਤੀ ਹੋ ਗਈ ਮਾਫ ਹੈ। ਇਹ ਜਿਹੜੀ ਪੈਨਸ਼ਨ ਦੀ ਜੋ ਖਬਰ ਚੱਲ ਰਹੀ ਹੈ ਕਿਸੇ ਚੈਨਲ ਤੇ ਚੱਲ ਰਹੀ ਹੈ, ਜਿਹਦੇ ਬਾਰੇ ਮੈਂ ਕੋਈ ਅਜੇ ਤਹਿਕੀਕਾਤ ਕੀਤੀ ਨਹੀਂ, ਪਰ ਸੁਰਿੰਦਰ ਜੀ ਜਾਂ ਹੋਰ ਕੁਝ ਵੀਰ ਕਹਿ ਰਹੇ ਨੇ ਕਿ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋਇਆ। ਸੁਪਰੀਮ ਕੋਰਟ ਦੀ ਤੁਹਾਡੀ ਤਰੀਕ ਪੱਚੀ ਪਈ ਹੈ ਤੇ ਇਹਨਾਂ ਨੇ ਮੈਨੂੰ ਕੋਈ ਚਾਹ ਪਾਣੀ ਜਾਂ ਕੁਛ, ਚਲੋ ਕੋਈ ਗੱਲ ਨਹੀਂ, ਰੋਟੀ ਆਪਾਂ ਲੈ ਕੇ ਜਾਂਦੇ ਹਾਂ ਤੇ ਆਪਾਂ ਨੂੰ ਕੋਈ ਪੈਨਸ਼ਨ ਨਹੀਂ ਲੱਗਣੀ। ਜਿਹੜੇ ਵੀਰ ਗੁੱਸਾ ਕਰ ਰਹੇ ਨੇ ਜਾਂ ਇਸ ਤਰ੍ਹਾਂ ਦਾ ਕੋਈ ਜਿਹੜੇ ਬਹੁਤ ਮਾਣ ਕਰ ਰਹੇ ਨੇ ਵੀਰ, ਚਲੋ ਕੋਈ ਨਹੀਂ, ਜੇ ਕਹਿੰਦੇ ਬੰਦਾ ਜੇ ਤੁਹਾਡੀ ਦਸ ਹਜ਼ਾਰ ਸੈਲਰੀ ਵਧੀਆ, ਉਹ ਤਾਂ ਸਾਰਿਆਂ ਨੂੰ ਪੈ ਗਈ ਹੈ ਨਾ, ਹੈ ਨਾ, ਕੋਈ ਫਰਕ ਨਹੀਂ ਪੈਂਦਾ, ਉਹਨਾਂ ਸੌ ਦੋ ਸੌ ਰੁਪਏ ਦੇ ਮਾਣ ਹੀ ਹੁੰਦਾ। ਜੇ ਮੈਂ ਤੁਹਾਡਾ ਮਾਣ ਕੀਤਾ ਤੇ ਸਾਰੇ ਵੀਰਾਂ ਨੂੰ ਯਾਦ ਹੋਣਾ ਤੇਰਾਂ ਤਰੀਕ ਦਾ ਰੋਪੜ ਵਾਲਾ ਧਰਨਾ, ਤੇ ਸਾਰੇ ਵੀਰ ਮੇਰੇ ਚਿਹਰੇ ਤੇ ਥੋਪੜੇ ਤੋਂ ਵਾਕਫ ਨੇ ਮੈਂ ਕੀ ਕੀਤਾ, ਕਹਿਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਤੇ ਕਿਸੇ ਦੇ ਮਨ ਨੂੰ ਠੇਸ, ਜਿਹੜੇ ਸੁਪਰੀਮ ਕੋਰਟ ਗਏ ਸੀ ਵੀਰ, ਉਹ ਵੀ ਆਪਣੇ ਭਰਾ ਨੇ, ਬਥੇਰੇ ਚੰਗੇ ਸੀ ਵਿੱਚ ਬਹੁਤ। ਤੇ ਧੰਨਵਾਦ ਹੈ ਵੀਰੋ, ਤਰੀਕ ਹੈ, ਮੈਂ ਤਾਂ ਆਪ ਕਹਿੰਦਾ ਜਿੱਤੋਗੇ। ਜਿਹੜਾ ਵੀਰ ਮੈਨੂੰ ਅੰਮ੍ਰਿਤਸਰ ਵਾਲੇ ਹੋਰ ਹੁਣ ਵੀ ਹੁਕਮ ਕਰਦੇ ਨੇ, ਸੁਪਰੀਮ ਕੋਰਟ, ਹਾਈ ਕੋਰਟ ਜਾਂ ਇੱਧਰ ਕਿਤੇ ਜਾਣਾ ਪੈ ਗਿਆ, ਤੁਹਾਡੇ ਮੈਂ ਜਲੰਧਰ ਧਰਨਾ ਸੀ ਉੱਥੇ ਵੀ ਪਹੁੰਚਿਆ ਸੀ, ਤੁਹਾਡਾ ਸੁਲਤਾਨਪੁਰ ਲੋਧੀ ਸੀ ਉੱਥੇ ਵੀ ਪਹੁੰਚਿਆ ਸੀ, ਤੁਹਾਡਾ ਰੋਪੜ ਜਦੋਂ ਜਦੋਂ ਮੈਨੂੰ ਹੁਕਮ ਕਰੇ ਨੇ ਬਾਈ ਜੀ ਨੇ, ਜਗਤਾਰ ਜੀ ਨੇ ਜਾਂ ਅਮਰਜੀਤ ਨੇ, ਜਦੋਂ ਜਦੋਂ ਇਹਨਾਂ ਨੇ ਮੈਨੂੰ ਜੋ ਹੁਕਮ ਲਾਇਆ, ਮੈਂ ਜਿੱਥੇ ਮੈਨੂੰ ਸਾਰੇ ਬਰਾਬਰ ਨੇ, ਮੈਂ ਕੋਈ ਧੜੇਬਾਜ਼ੀ 'ਚ ਨਹੀਂ ਪੈਂਦਾ, ਠੀਕ ਹੈ। ਪਰ ਮੈਨੂੰ ਕੁਝ ਚੀਜ਼ਾਂ ਜਿਹੜੀਆਂ ਨਹੀਂ ਚੰਗੀ ਲੱਗਦੀਆਂ ਉਹ ਨਹੀਂ ਲੱਗਦੀਆਂ। ਜਦੋਂ ਬੰਦਾ ਕਿਤੇ ਚਲੇ ਜਾਵੇ, ਜੇ ਕੋਈ ਮੈਨੂੰ ਬੁਲਾਵੇ ਵੀ ਪੱਤਰਕਾਰ ਸਾਹਿਬ ਤੁਸੀਂ ਆਓ ਸਾਡੇ ਬਾਰੇ, ਹੈ ਨਾ, ਤੇ ਜੇ ਧਰਨਾ ਲੱਗਿਆ ਸੀ ਤੇਰਾਂ ਤਰੀਕ ਨੂੰ, ਮੈਨੂੰ ਕਹਿ ਦਿੰਦੇ ਵੀ ਤੂੰ ਤਾਂ ਚਲੇ ਜਾ, ਹੈ ਨਾ, ਤੁਹਾਡੀਆਂ ਬੜੀਆਂ ਖਬਰਾਂ ਲਾਈਆਂ, ਹਜ਼ਾਰਾਂ ਖਬਰਾਂ ਲਾ ਦਿੱਤੀਆਂ, ਹਜ਼ਾਰਾਂ ਹੀ, ਕੋਈ ਪੈਸਾ ਨਹੀਂ ਲਿਆ ਨਾ। ਤੇ ਹੁਣ ਤੁਹਾਡੇ ਤੋਂ ਤੁਸੀਂ ਜਿੱਤੇ ਹੋ, ਮਿਲੀ ਹੈ ਸੈਲਰੀ। ਸਾਰੇ ਵੀਰਾਂ ਨੇ ਮੈਨੂੰ ਦੱਸਿਆ ਕਿ ਸਾਡੇ ਪੱਤਰਕਾਰ ਸਾਡੇ ਖਾਤਿਆਂ ਦੇ ਵਿੱਚ ਸੈਲਰੀ ਪੈ ਗਈ ਹੈ, ਦਸ ਹਜ਼ਾਰ ਦਾ ਫਰਕ ਪੈ ਗਿਆ ਹੈ ਨਾ, ਚੌਦਾਂ ਸੌ ਕੁਛ ਬਣ ਗਏ ਨੇ। ਇੱਕ ਤੁਹਾਡਾ ਕੋਈ ਦੋ ਸੌ ਵਾਲਾ ਮਸਲਾ ਸੀ, ਉਹ ਤੁਹਾਡੇ ਹੋਮਗਾਰਡ ਦੇ ਜਵਾਨ ਮੈਨੂੰ ਫੋਨ ਕਰ ਰਹੇ ਨੇ ਕਿ ਸਾਡਾ ਜਿਹੜਾ ਪੇ ਕਮਿਸ਼ਨ ਦੇ ਹਿਸਾਬ ਨਾਲ ਹੈ ਤੇ ਸਾਡੀ ਸੋਲਾਂ ਸੌ ਬਣਦੀ ਸੀ, ਤੇ ਉਹਦੇ ਬਾਰੇ ਵੀ ਕੋਈ ਕਨਫਰਮ ਨਹੀਂ ਹੈਗਾ ਕੀ ਬਣਦੀ ਸੀ, ਉਹ ਜਾ ਕੇ ਹੀ ਪਤਾ ਲੱਗੇਗਾ। ਤੇ ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਆਪਣੇ ਵੀਰ ਦਾ ਮਾਣ ਰੱਖਿਆ ਕਰੋ, ਹੈ ਨਾ। ਮਾਣ 'ਚ ਜੀਂਦਾ ਹੁੰਦਾ ਬੰਦਾ। ਰੋਟੀ ਤਾਂ ਮਹਾਰਾਜ ਸਭ ਨੂੰ ਹੀ ਦੇ ਦਿੰਦਾ, ਇੱਕ ਭਰਾਵਾਂ ਦਾ ਮਾਣ ਹੁੰਦਾ। ਕੁਝ ਬਜ਼ੁਰਗ ਮੇਰੇ ਪੈਰੀਂ ਹੱਥ ਲਾਉਂਦੇ ਨੇ ਲੁਧਿਆਣੇ ਤੋਂ, ਹੁਣ ਵੀ ਕਈ ਵੀਰਾਂ ਨੇ ਮਾਣ ਕੀਤਾ, ਦਸ ਬਾਰਾਂ ਵੀਰਾਂ ਨੇ ਲੁਧਿਆਣੇ ਤੋਂ। ਕਬੀਰ ਜੀ ਕਹਿੰਦੇ ਨੇ ਵੀ ਅਸੀਂ ਤੁਹਾਡਾ ਉਹ ਸਨਮਾਨ ਕਰਾਂਗੇ ਪੱਤਰਕਾਰ ਸਾਹਿਬ, ਤੁਹਾਡਾ ਜ਼ਿੰਦਗੀ 'ਚ ਕਿਸੇ ਨੇ ਸਨਮਾਨ ਨਹੀਂ ਕੀਤਾ ਹੋਣਾ। ਮੈਂ ਕਿਹਾ ਕੋਈ ਗੱਲ ਨਹੀਂ, ਸਨਮਾਨ ਦੇ ਭੁੱਖੇ ਹੁੰਦੇ ਨੇ। ਸੌ, ਦੋ ਸੌ, ਪੰਜ ਸੌ ਰੁਪਇਆ ਤੁਸੀਂ ਵੀ ਕਮਾਉਂਦੇ ਹੋ, ਅਸੀਂ ਵੀ ਕਮਾਉਂਦੇ ਹਾਂ, ਰੋਟੀ ਮਹਾਰਾਜ ਦੇਈ ਜਾਂਦਾ ਚਲੋ ਸਭ ਨੂੰ, ਹੈ ਨਾ। ਸੁਪਰੀਮ ਕੋਰਟ ਵਿੱਚ ਗਏ ਵੀਰੋ, ਕੁਝ ਕਹਿ ਹੋ ਗਿਆ ਹੋਵੇ, ਮੈਂ ਤਾਂ ਵੈਸੇ ਤੁਹਾਨੂੰ ਕੁਝ ਕਿਹਾ ਹੀ ਨਹੀਂ। ਨਿਊਜ਼ ਅਠਾਰਾਂ ਵਾਲੇ ਵੀ ਪੁੱਛ ਰਹੇ ਸੀ ਕੀ ਹੋਇਆ, ਮੈਂ ਕੁਝ ਨਹੀਂ ਕਿਸੇ ਨੂੰ, ਕਿਉਂਕਿ ਮੈਂ ਕਿਸੇ ਵੀ ਮਸਲੇ 'ਚ ਉਲਝਾਂ ਤੁਹਾਡਾ ਆਪਣਾ ਹੀ ਮਸਲਾ ਖਰਾਬ ਹੁੰਦਾ ਜੀ। ਇਕਜੁੱਟ ਰਹੋ, ਭਾਵੇਂ ਵੀਹ ਪ੍ਰਧਾਨ ਬਣਾ ਲਓ, ਕੋਈ ਮਸਲਾ ਨਹੀਂ, ਪਰ ਜੇ ਇਕਜੁੱਟ ਰਹੋ ਨਾ, ਜਦੋਂ ਕੋਈ ਤੁਹਾਡਾ ਮਸਲਾ ਹੁੰਦਾ ਉਦੋਂ ਇਕਜੁੱਟ ਰਿਹਾ ਕਰੋ। ਅਖੀਰ ਦੇ ਵਿੱਚ ਸਾਰੇ ਹੋਮਗਾਰਡ ਦੇ ਵੀਰ, ਇਹ ਤੁਹਾਨੂੰ ਮੈਂ ਸੂਚਨਾ ਦੇ ਦਿੱਤੀਆਂ ਨੇ, ਤੇ ਤੁਸੀਂ ਫੋਨ ਕਰਦੇ ਹੋ, ਮੈਂ ਤੁਹਾਨੂੰ ਮੈਂ ਕਿਹਾ ਚਲੋ ਫੇਸਬੁੱਕ ਦੀ ਪਾਵਾਂ, ਵੀਰ ਸੁਣ ਲੈਂਦੇ ਨੇ ਮੇਰੇ, ਮੈਂ YouTube 'ਤੇ ਵੀ ਪਾ ਦਿੰਦਾ। ਸਾਰੇ ਵੀਰਾਂ ਦਾ ਧੰਨਵਾਦ। ਤੇ ਅਜੇ ਤੱਕ ਤੋਂ ਤੁਹਾਡੀ ਕੋਈ ਅਪਡੇਟ ਨਹੀਂ, ਅਜੇ ਤੱਕ ਜਿਹੜੀ ਤੁਹਾਡੀ ਅਪਡੇਟ ਹੈ ਬਸ ਸਿਰਫ ਸੈਲਰੀ ਦੀ ਹੈ। ਜਿਹੜੀ ਤੁਹਾਡੀ ਸੈਲਰੀ ਹੈ ਇਨਕਰੀਜ਼ ਹੋ ਕੇ ਤੁਹਾਡੇ ਖਾਤਿਆਂ 'ਚ ਪੈ ਚੁੱਕੀ ਹੈ, ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਟੀ ਏ ਡੀ ਏ ਦਾ ਵੀ ਉਹਦੇ ਵਿੱਚ ਹੈਗਾ ਹੈ, ਉਹ ਵੀ ਤੁਹਾਡੇ ਆਰਡਰ ਨੇ ਵੀ ਮਿਲੇਗਾ ਤੁਹਾਨੂੰ। ਤੇ ਪੈਨਸ਼ਨ ਪੁੰਸ਼ਨ ਵਾਲਾ ਜੋ ਜਿਹੜੀ ਇੱਕ ਚੈਨਲ ਵਿੱਚ ਖਬਰ ਚੱਲ ਚੱਲ ਰਹੀ ਹੈ ਕਿਸੇ ਵਿੱਚ, ਉਹ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਅਖੀਰ ਵਿੱਚ ਸਾਰੇ ਮੇਰੇ ਭਰਾ ਨੇ, ਸਾਰੇ ਲੀਡਰ ਮੇਰੇ ਤੋਂ ਬੜੇ ਨੇ, ਸਾਰੀਆਂ ਭੈਣਾਂ ਮੇਰੀਆਂ ਭੈਣਾਂ ਨੇ, ਠੀਕ ਹੈ ਜੀ। ਮੈਨੂੰ ਤੁਸੀਂ ਜਿੱਥੇ ਹੁਕਮ ਕਰੋਗੇ, ਸੌ ਰੁਪਇਆ ਦਿਓ ਭਾਵੇਂ ਨਹੀਂ, ਤੁਹਾਡੀਆਂ ਸੈਲਰੀਆਂ ਪੈ ਗਈਆਂ ਨੇ, ਜੇ ਤੁਹਾਨੂੰ ਮੈਂ ਚੰਗਾ ਲੱਗਦਾ ਪਾ ਦਿਓ, ਨਹੀਂ ਵੀ ਦਿਓਗੇ ਤਾਂ ਵੀ ਮੈਂ ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਜਿੱਥੇ ਮੇਰੀ ਲੋੜ ਪਈ, ਕਿਉਂਕਿ ਮੀਡੀਆ ਵਿੱਚ ਹੁੰਦੀ ਹੈ, ਜਦੋਂ ਕੋਈ ਚੀਜ਼ ਕਿਤੇ ਪ੍ਰਦਰਸ਼ਿਤ ਹੋ ਜਾਂਦੀ ਹੈ ਫਿਰ ਉਹ ਲੋਕਾਂ ਦੀ ਨਜ਼ਰ ਵਿੱਚ ਆਉਂਦੀ ਹੈ। Media is the powerful platform ਹੈ ਅੱਜ ਕੱਲ੍ਹ, ਹੈ ਜੀ। ਮੀਡੀਆ ਵਧੀਆ ਚੀਜ਼ ਹੈ ਇੱਕ, ਜੇ ਆਪਾਂ ਕਿਸੇ ਚੀਜ਼ ਨੂੰ ਦੱਸਣਾ ਹੋਵੇ। ਜੇ ਆਪਾਂ ਨੇ ਚੁੱਪ ਰਹਿਣਾ, ਚੁੱਪ ਰਹੇ ਤੋਂ ਤਾਂ ਮਾਂ ਵੀ ਕਿਸੇ ਨੂੰ ਦੁੱਧ ਨਹੀਂ ਹੁੰਦੀ। ਬੜਿੰਗ ਲਾਡੀ ਜੀ ਕਹਿ ਰਹੇ ਸੀ ਕਿ ਪੱਤਰਕਾਰ ਸਾਹਿਬ ਸਮਝ ਹੀ ਜਾਂਦੇ ਨੇ, ਮੇਰੇ ਚਿਹਰੇ ਤੋਂ ਪਤਾ ਲੱਗ ਰਿਹਾ ਹੁਣ ਮੈਂ ਕੀ ਬੋਲ ਰਿਹਾ ਨਾ। ਸਾਰਿਆਂ ਦਾ ਧੰਨਵਾਦ। ਤੇ ਇਹੀ ਅਪਡੇਟ ਹੈ, ਤੁਹਾਡੀ ਸੈਲਰੀ ਇਨਕਰੀਜ਼ ਹੋ ਕੇ ਤੁਹਾਨੂੰ ਮਿਲ ਚੁੱਕੀ ਹੈ। ਤੇ ਜੋ ਬਾਕੀ ਦੀ ਅਪਡੇਟ ਹੋਈ ਹੈ, ਜੇ ਕਿਸੇ ਨੂੰ ਚਾਹੀਦੀ ਉਹ ਚੈਨਲ ਵਾਲੀ, ਉਹ ਮੈਂ ਦੇ ਦਿਆਂਗਾ। ਸੁਪਰੀਮ ਕੋਰਟ ਵਿੱਚ ਕੀ ਹੋਇਆ, ਕਈ ਵੀਰ ਮੈਨੂੰ ਮਿਲੇ ਨੇ, ਮੈਂ ਸਾਰਾ ਕੁਝ ਨਹੀਂ ਦੱਸ ਸਕਦਾ, ਕੋਈ ਗੱਲਾਂ ਨਹੀਂ, ਕਈ ਗੱਲਾਂ ਫਿਰ ਘਾਟੇ ਵੱਲ ਲੈ ਜਾਂਦੀਆਂ ਨੇ। ਸਾਰੇ ਮੇਰੇ ਭਰਾ ਨੇ, ਸਾਰੀਆਂ ਮੇਰੀਆਂ ਭੈਣਾਂ ਨੇ, ਜਿੱਥੇ ਮੇਰੀ ਲੋੜ ਹੋਈ ਮਰਨ ਤੋਂ ਪਹਿਲਾਂ ਮੈਂ ਮੈਂ ਇਹ ਸੋਚਾਂਗਾ ਵੀ ਚਲੋ ਇਹ ਗਿਆਰਾਂ ਹਜ਼ਾਰ ਮੁਲਾਜ਼ਮ ਤੁਸੀਂ, ਤਿੰਨ ਹਜ਼ਾਰ ਰਿਟਾਇਰ ਹੋਏ ਨੇ, ਮੈਂ ਇੰਨੇ ਬੰਦਿਆਂ ਦਾ ਕੁਝ ਕੀਤਾ ਏ ਜ਼ਿੰਦਗੀ 'ਚ, ਕੁਛ ਚੰਗਾ ਕੰਮ ਕੀਤਾ, ਇਹ ਸਮਝ ਲਓ, ਹੈ ਨਾ। ਜਿੱਥੇ ਲੋੜ ਹੋਈ ਮੈਂ ਆਪਣਾ ਮੋਟਰਸਾਈਕਲ ਲੈ ਕੇ ਉੱਥੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਜਿੱਥੇ ਮਰਜ਼ੀ ਮੈਨੂੰ ਹੁਕਮ ਲਾਓਗੇ, ਜਿੱਥੇ ਮਰਜ਼ੀ ਮੈਨੂੰ ਭੇਜੋਗੇ, ਮੈਂ ਆਪਣੇ ਤੌਰ 'ਤੇ ਪਹੁੰਚ ਪਹੁੰਚਾਂਗਾ। ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ, ਮੈਨੂੰ ਪਤਾ ਹੈ। ਤੇ ਧੰਨਵਾਦ।
ਵਾਧੇ ਘਾਟੇ ਦੀ ਮਾਫੀ। ਸਾਰੇ ਭਰਾ ਨੇ, ਸਾਰੀਆਂ ਭੈਣਾਂ ਨੇ, ਸਾਰੇ ਵੀਰ ਵੀਰ ਨੇ, ਹਰ ਵੇਲੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵਧੀ ਹੋਈ ਤਨਖਾਹ ਦੀਆਂ ਮੁਬਾਰਕਾਂ। ਕਿਸੇ ਵੀਰ ਨੂੰ ਨੇ ਕੋਈ ਮਾਣ ਸਨਮਾਨ ਕਰਨਾ ਹੋਵੇ, ਮੋਸਟ welcome, ਮੇਰੇ ਮਾਂ ਬਾਪ ਵਰਗੇ ਨੇ। ਕਿਸੇ ਨੇ ਕੋਈ ਹੋਰ ਤਰ੍ਹਾਂ ਦਾ ਕੋਈ ਕਮੈਂਟ ਕਰਨਾ ਹੋਵੇ, ਉਹ ਵੀ ਮੇਰੇ ਭਰਾ ਨੇ, ਕਿਉਂਕਿ ਮੇਰੀ ਕੋਈ ਸੈਲਰੀ ਨਹੀਂ ਲੱਗਣੀ, ਮੈਨੂੰ ਕੋਈ ਇਨਕਰੀਜ਼ ਨਹੀਂ ਮਿਲਣਾ, ਮੈਨੂੰ ਕੋਈ ਭੱਤਾ ਨਹੀਂ ਮਿਲਣਾ, ਮੈਂ ਕੋਈ ਪੱਕਾ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਵੀਰੋ, ਜੈ ਹਿੰਦ। ਸਤਿ ਸ਼੍ਰੀ ਅਕਾਲ ਵੀਰੋ, ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਵੀਡੀਓ ਪਾਉਣੀ ਪਈ ਮੈਨੂੰ ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਗੱਲਬਾਤ ਜੀ ਥੋੜ੍ਹੀ ਛੋਟੇ ਛੋਟੇ ਲਫ਼ਜ਼ਾਂ 'ਚ ਗੱਲਬਾਤ ਮੈਂ ਕਰ ਲੈਣੀ ਹੈ। ਇੱਕ ਪੱਤਰਕਾਰ ਜਦੋਂ ਕੋਈ ਖਬਰ ਚੁੱਕਣ ਜਾਂਦਾ ਕਿਤੇ, ਆਮ ਪੱਤਰਕਾਰ ਤੁਸੀਂ ਦੇਖ ਲਿਓ, ਤੇ ਉਹ ਕਿੰਨੇ ਪੈਸੇ ਲੈ ਲੈਂਦੇ ਨੇ ਇਹ ਪਤਾ ਹੀ ਹੈ ਤੁਹਾਨੂੰ, ਠੀਕ ਹੈ। ਤੇ ਆਪਾਂ ਨਾ ਕਦੇ ਵਿਕੇ, ਨਾ ਤੁਹਾਤੋਂ ਕੁਛ ਲਿਆ, ਠੀਕ ਹੈ, ਇਸ ਗੱਲ ਦੀ ਹੈ, ਅੱਠ ਸਾਲ ਤੋਂ ਕੁਝ ਨਹੀਂ। ਤੇ ਦੂਸਰੀ ਬੇਨਤੀ ਹੈ, ਇੱਕ ਵੀਡੀਓ ਚੱਲ ਰਹੀ ਹੈ ਕਿਸੇ ਚੈਨਲ ਤੇ ਵੀ ਤੁਹਾਡੀ ਜਿਹੜੀ ਹੈ ਉਹ ਮੈਂ ਉਹ ਤੁਹਾਨੂੰ ਜਿਹਨੂੰ ਕਿਸੇ ਨੂੰ ਲੋੜ ਹੋਵੇ ਵੀ ਤੁਹਾਡੀ ਪੈਨਸ਼ਨ ਵਗੈਰਾ ਦਾ ਮਸਲਾ ਹੱਲ ਹੋਇਆ, ਉਹ ਚੈਨਲ ਤੇ ਜਿਹੜੀ ਵੀਡੀਓ ਚੱਲ ਰਹੀ ਹੈ ਤੇ ਉਹਦੇ ਬਾਰੇ ਮੈਂ ਕੋਈ ਉਹ ਨਹੀਂ ਕੀਤੀ ਹੈਗੀ ਅਜੇ, ਨਾ ਮੇਰੇ ਤੋਂ ਜਾ ਹੋਇਆ ਚੰਡੀਗੜ੍ਹ ਕੀ ਹੈ। ਜੇ ਕਿਸੇ ਨੂੰ ਵੀਰ ਨੂੰ ਉਹ ਚੈਨਲ ਦੀ ਖਬਰ ਚੱਲਦੀ ਹੋਏ, ਚਾਹੀਦੀ ਹੋਵੇ, ਉਹ ਲੈ ਲਿਓ, ਇਹ ਕੋਈ ਕਨਫਰਮ ਨਹੀਂ ਹੈਗਾ। ਤੇ ਸੁਪਰੀਮ ਕੋਰਟ ਜਿਹੜੇ ਵੀਰ ਗਏ ਸੀ ਸਾਰੇ ਮੇਰੇ ਵੀਰੇ ਨੇ, ਕੋਈ ਗੱਲ ਨਹੀਂ, ਉਹਨਾਂ ਨੇ ਮੈਨੂੰ ਨਹੀਂ ਪੁੱਛਿਆ ਜਾਂ ਕੋਈ ਮੈਨੂੰ ਕੋਈ ਨਹੀਂ ਜਾਣਕਾਰੀ ਦਿੱਤੀ, ਕਿਉਂਕਿ ਮੇਰਾ ਮਸਲਾ ਤੁਹਾਡੇ 'ਚ ਉਲਝਣਾ ਨਹੀਂ। ਕੱਲ੍ਹ ਵੀ ਫੋਨ ਆਏ ਸੀ ਬਾਈ ਜੀ ਦੇ ਤੇ ਛਿੰਦਾ ਰਾਏਪੁਰ ਦੇ, ਮੇਰਾ ਕਿਸੇ ਨਾਲ, ਕਿਉਂਕਿ ਜੇ ਮੈਂ ਉਲਝਣਾ ਹੁੰਦਾ ਫਿਰ ਤੁਹਾਤੋਂ ਅੱਠ ਸਾਲ ਵਿੱਚ ਮੈਂ ਕਮਾਈ ਕਰ ਲੈਣੀ ਸੀ। ਤੇ ਕੋਈ ਚੈਨਲ ਨੇ ਤੁਹਾਡੀ ਖਬਰ ਇੰਨੇ ਜ਼ੋਰ ਗੱਲ ਪ੍ਰਦਰਸ਼ਿਤ ਕਰੀ ਹੋਵੇ ਜਾਂ ਕਿਸੇ ਚੈਨਲ ਨੇ ਡੀ ਜੀ ਪੀ ਸਾਹਿਬ ਨੂੰ ਸਵਾਲ ਕੀਤੇ ਹੋਣ ਜਾਂ ਕਿਸੇ ਚੈਨਲ ਵਾਲੇ ਪੱਤਰਕਾਰ ਦੀ ਇੰਨੀ ਹਿੰਮਤ ਹੋਈ ਹੋਵੇ ਵੀ ਤੁਹਾਡੇ ਸੀਂਚੇਵਾਲ ਸਾਹਿਬ ਨੂੰ ਬੇਨਤੀਆਂ ਕਰੇ ਫੋਨ ਕਰ ਕਰਕੇ, ਤੇ ਫਿਰ ਇਹ ਤਾਂ ਨਹੀਂ ਹੋ ਸਕਦਾ ਮੈਂ ਕੀਤਾ ਹੈ, ਹੈ ਨਾ। ਕੋਈ ਗਲਤੀ ਫਲਤੀ ਹੋ ਗਈ ਮਾਫ ਹੈ। ਇਹ ਜਿਹੜੀ ਪੈਨਸ਼ਨ ਦੀ ਜੋ ਖਬਰ ਚੱਲ ਰਹੀ ਹੈ ਕਿਸੇ ਚੈਨਲ ਤੇ ਚੱਲ ਰਹੀ ਹੈ, ਜਿਹਦੇ ਬਾਰੇ ਮੈਂ ਕੋਈ ਅਜੇ ਤਹਿਕੀਕਾਤ ਕੀਤੀ ਨਹੀਂ, ਪਰ ਸੁਰਿੰਦਰ ਜੀ ਜਾਂ ਹੋਰ ਕੁਝ ਵੀਰ ਕਹਿ ਰਹੇ ਨੇ ਕਿ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋਇਆ। ਸੁਪਰੀਮ ਕੋਰਟ ਦੀ ਤੁਹਾਡੀ ਤਰੀਕ ਪੱਚੀ ਪਈ ਹੈ ਤੇ ਇਹਨਾਂ ਨੇ ਮੈਨੂੰ ਕੋਈ ਚਾਹ ਪਾਣੀ ਜਾਂ ਕੁਛ, ਚਲੋ ਕੋਈ ਗੱਲ ਨਹੀਂ, ਰੋਟੀ ਆਪਾਂ ਲੈ ਕੇ ਜਾਂਦੇ ਹਾਂ ਤੇ ਆਪਾਂ ਨੂੰ ਕੋਈ ਪੈਨਸ਼ਨ ਨਹੀਂ ਲੱਗਣੀ। ਜਿਹੜੇ ਵੀਰ ਗੁੱਸਾ ਕਰ ਰਹੇ ਨੇ ਜਾਂ ਇਸ ਤਰ੍ਹਾਂ ਦਾ ਕੋਈ, ਜਿਹੜੇ ਬਹੁਤ ਮਾਣ ਕਰ ਰਹੇ ਨੇ ਵੀਰ, ਚਲੋ ਕੋਈ ਨਹੀਂ। ਜੇ ਕਹਿੰਦੇ ਬੰਦਾ ਜੇ ਤੁਹਾਡੀ ਦਸ ਹਜ਼ਾਰ ਸੈਲਰੀ ਵਧੀਆ, ਉਹ ਤਾਂ ਸਾਰਿਆਂ ਨੂੰ ਪੈ ਗਈ ਹੈ ਨਾ, ਹੈ ਨਾ, ਕੋਈ ਫਰਕ ਨਹੀਂ ਪੈਂਦਾ, ਲਓ ਸੌ ਦੋ ਸੌ ਰੁਪਏ ਦੇ ਮਾਣ ਹੀ ਹੁੰਦਾ। ਜੇ ਮੈਂ ਤੁਹਾਡਾ ਮਾਣ ਕੀਤਾ ਤੇ ਸਾਰੇ ਵੀਰਾਂ ਨੂੰ ਯਾਦ ਹੋਣਾ ਤੇਰਾਂ ਤਰੀਕ ਦਾ ਰੋਪੜ ਵਾਲਾ ਧਰਨਾ, ਤੇ ਸਾਰੇ ਵੀਰ ਮੇਰੇ ਚਿਹਰੇ ਤੇ ਥੋਪੜੇ ਤੋਂ ਵਾਕਫ ਨੇ ਮੈਂ ਕੀ ਕੀਤਾ, ਕਹਿਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਤੇ ਕਿਸੇ ਦੇ ਮਨ ਨੂੰ ਠੇਸ, ਜਿਹੜੇ ਸੁਪਰੀਮ ਕੋਰਟ ਗਏ ਸੀ ਵੀਰ, ਉਹ ਵੀ ਆਪਣੇ ਭਰਾ ਨੇ, ਬਥੇਰੇ ਚੰਗੇ ਸੀ ਵਿੱਚ ਬਹੁਤ। ਤੇ ਧੰਨਵਾਦ ਹੈ ਵੀਰੋ, ਤਰੀਕ ਹੈ, ਮੈਂ ਤਾਂ ਆਪ ਕਹਿੰਦਾ ਜਿੱਤੋਗੇ। ਜਿਹੜਾ ਵੀਰ ਮੈਨੂੰ ਅੰਮ੍ਰਿਤਸਰ ਵਾਲੇ ਹੋਰ ਹੁਣ ਵੀ ਹੁਕਮ ਕਰਦੇ ਨੇ, ਸੁਪਰੀਮ ਕੋਰਟ, ਹਾਈ ਕੋਰਟ ਜਾਂ ਇੱਧਰ ਕਿਤੇ ਜਾਣਾ ਪੈ ਗਿਆ, ਤੁਹਾਡੇ ਮੈਂ ਜਲੰਧਰ ਧਰਨਾ ਸੀ ਉੱਥੇ ਵੀ ਪਹੁੰਚਿਆ ਸੀ, ਤੁਹਾਡਾ ਸੁਲਤਾਨਪੁਰ ਲੋਧੀ ਸੀ ਉੱਥੇ ਵੀ ਪਹੁੰਚਿਆ ਸੀ, ਤੁਹਾਡਾ ਰੋਪੜ ਜਦੋਂ ਜਦੋਂ ਮੈਨੂੰ ਹੁਕਮ ਕਰੇ ਨੇ ਬਾਈ ਜੀ ਨੇ, ਜਗਤਾਰ ਜੀ ਨੇ ਜਾਂ ਅਮਰਜੀਤ ਨੇ, ਜਦੋਂ ਜਦੋਂ ਇਹਨਾਂ ਨੇ ਮੈਨੂੰ ਜੋ ਹੁਕਮ ਲਾਇਆ, ਮੈਂ ਜਿੱਥੇ ਮੈਨੂੰ ਸਾਰੇ ਬਰਾਬਰ ਨੇ, ਮੈਂ ਕੋਈ ਧੜੇਬਾਜ਼ੀ 'ਚ ਨਹੀਂ ਪੈਂਦਾ, ਠੀਕ ਹੈ, ਪਰ ਮੈਨੂੰ ਕੁਝ ਚੀਜ਼ਾਂ ਜਿਹੜੀਆਂ ਨਹੀਂ ਚੰਗੀ ਲੱਗਦੀਆਂ, ਉਹ ਨਹੀਂ ਲੱਗਦੀਆਂ। ਜਦੋਂ ਬੰਦਾ ਕਿਤੇ ਚਲੇ ਜਾਵੇ, ਜੇ ਕੋਈ ਮੈਨੂੰ ਬੁਲਾਵੇ ਵੀ ਪੱਤਰਕਾਰ ਸਾਹਿਬ ਤੁਸੀਂ ਆਓ ਸਾਡੇ ਬਾਰੇ, ਹੈ ਨਾ, ਤੇ ਜੇ ਧਰਨਾ ਲੱਗਿਆ ਸੀ ਤੇਰਾਂ ਤਰੀਕ ਨੂੰ, ਮੈਨੂੰ ਕਹਿ ਦਿੰਦੇ ਵੀ ਤੂੰ ਤਾਂ ਚਲੇ ਜਾ, ਹੈ ਨਾ, ਤੁਹਾਡੀਆਂ ਬੜੀਆਂ ਖਬਰਾਂ ਲਾਈਆਂ, ਹਜ਼ਾਰਾਂ ਖਬਰਾਂ ਲਾ ਦਿੱਤੀਆਂ ਮੈਂ, ਹਜ਼ਾਰਾਂ ਹੀ, ਕੋਈ ਪੈਸਾ ਨਹੀਂ ਲਿਆ, ਹੈ ਨਾ। ਤੇ ਹੁਣ ਤੁਹਾਡੇ ਤੋਂ ਤੁਸੀਂ ਜਿੱਤੇ ਹੋ, ਮਿਲੀ ਹੈ ਸੈਲਰੀ। ਸਾਰੇ ਵੀਰਾਂ ਨੇ ਮੈਨੂੰ ਦੱਸਿਆ ਕਿ ਸਾਡੇ ਪੱਤਰਕਾਰ ਸਾਡੇ ਖਾਤਿਆਂ ਦੇ ਵਿੱਚ ਸੈਲਰੀ ਪੈ ਗਈ ਹੈ, ਦਸ ਹਜ਼ਾਰ ਦਾ ਫਰਕ ਪੈ ਗਿਆ ਹੈ ਨਾ, ਚੌਦਾਂ ਸੌ ਕੁਛ ਬਣ ਗਏ ਨੇ। ਇੱਕ ਤੁਹਾਡਾ ਕੋਈ ਦੋ ਸੌ ਵਾਲਾ ਮਸਲਾ ਸੀ, ਉਹ ਤੁਹਾਡੇ ਹੋਮਗਾਰਡ ਦੇ ਜਵਾਨ ਮੈਨੂੰ ਫੋਨ ਕਰ ਰਹੇ ਨੇ ਕਿ ਸਾਡਾ ਜਿਹੜਾ ਪੇ ਕਮਿਸ਼ਨ ਦੇ ਹਿਸਾਬ ਨਾਲ ਹੈ ਤੇ ਸਾਡੀ ਸੋਲਾਂ ਸੌ ਬਣਦੀ ਸੀ, ਤੇ ਉਹਦੇ ਬਾਰੇ ਵੀ ਕੋਈ ਕਨਫਰਮ ਨਹੀਂ ਹੈਗਾ ਕੀ ਬਣਦੀ ਸੀ, ਉਹ ਜਾ ਕੇ ਹੀ ਪਤਾ ਲੱਗੇਗਾ। ਤੇ ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਆਪਣੇ ਵੀਰ ਦਾ ਮਾਣ ਰੱਖਿਆ ਕਰੋ, ਹੈ ਨਾ। ਮਾਣ 'ਚ ਜੀਂਦਾ ਹੁੰਦਾ ਬੰਦਾ। ਰੋਟੀ ਤਾਂ ਮਹਾਰਾਜ ਸਭ ਨੂੰ ਹੀ ਦੇ ਦਿੰਦਾ, ਇੱਕ ਭਰਾਵਾਂ ਦਾ ਮਾਣ ਹੁੰਦਾ। ਕੁਝ ਬਜ਼ੁਰਗ ਮੇਰੇ ਪੈਰੀਂ ਹੱਥ ਲਾਉਂਦੇ ਨੇ ਲੁਧਿਆਣੇ ਤੋਂ, ਹੁਣ ਵੀ ਕਈ ਵੀਰਾਂ ਨੇ ਮਾਣ ਕੀਤਾ, ਦਸ ਬਾਰਾਂ ਵੀਰਾਂ ਨੇ ਲੁਧਿਆਣੇ ਤੋਂ। ਕਬੀਰ ਜੀ ਕਹਿੰਦੇ ਨੇ ਵੀ ਅਸੀਂ ਤੁਹਾਡਾ ਉਹ ਸਨਮਾਨ ਕਰਾਂਗੇ ਪੱਤਰਕਾਰ ਸਾਹਿਬ, ਤੁਹਾਡਾ ਜ਼ਿੰਦਗੀ 'ਚ ਕਿਸੇ ਨੇ ਸਨਮਾਨ ਨਹੀਂ ਕੀਤਾ ਹੋਣਾ। ਮੈਂ ਕਿਹਾ ਕੋਈ ਗੱਲ ਨਹੀਂ, ਸਨਮਾਨ ਦੇ ਭੁੱਖੇ ਹੁੰਦੇ ਨੇ। ਸੌ, ਦੋ ਸੌ, ਪੰਜ ਸੌ ਰੁਪਇਆ ਤੁਸੀਂ ਵੀ ਕਮਾਉਂਦੇ ਹੋ, ਅਸੀਂ ਵੀ ਕਮਾਉਂਦੇ ਹਾਂ, ਰੋਟੀ ਮਹਾਰਾਜ ਦੇਈ ਜਾਂਦਾ ਚਲੋ ਸਭ ਨੂੰ, ਹੈ ਨਾ। ਸੁਪਰੀਮ ਕੋਰਟ ਵਿੱਚ ਗਏ ਵੀਰੋ, ਕੁਝ ਕਹਿ ਹੋ ਗਿਆ ਹੋਵੇ, ਮੈਂ ਤਾਂ ਵੈਸੇ ਤੁਹਾਨੂੰ ਕੁਝ ਕਿਹਾ ਹੀ ਨਹੀਂ। ਨਿਊਜ਼ ਅਠਾਰਾਂ ਵਾਲੇ ਵੀ ਪੁੱਛ ਰਹੇ ਸੀ ਕੀ ਹੋਇਆ, ਮੈਂ ਕੁਝ ਨਹੀਂ ਕਿਸੇ ਨੂੰ, ਕਿਉਂਕਿ ਮੈਂ ਕਿਸੇ ਵੀ ਮਸਲੇ 'ਚ ਉਲਝਾਂ ਤੁਹਾਡਾ ਆਪਣਾ ਹੀ ਮਸਲਾ ਖਰਾਬ ਹੁੰਦਾ ਜੀ। ਇਕਜੁੱਟ ਰਹੋ, ਭਾਵੇਂ ਵੀਹ ਪ੍ਰਧਾਨ ਬਣਾ ਲਓ, ਕੋਈ ਮਸਲਾ ਨਹੀਂ, ਪਰ ਜੇ ਇਕਜੁੱਟ ਰਹੋ ਨਾ, ਜਦੋਂ ਕੋਈ ਤੁਹਾਡਾ ਮਸਲਾ ਹੁੰਦਾ ਉਦੋਂ ਇਕਜੁੱਟ ਰਿਹਾ ਕਰੋ। ਅਖੀਰ ਦੇ ਵਿੱਚ ਸਾਰੇ ਹੋਮਗਾਰਡ ਦੇ ਵੀਰ, ਇਹ ਤੁਹਾਨੂੰ ਮੈਂ ਸੂਚਨਾ ਦੇ ਦਿੱਤੀਆਂ ਨੇ, ਤੇ ਤੁਸੀਂ ਫੋਨ ਕਰਦੇ ਹੋ, ਮੈਂ ਤੁਹਾਨੂੰ ਮੈਂ ਕਿਹਾ ਚਲੋ ਫੇਸਬੁੱਕ ਦੀ ਪਾਵਾਂ, ਵੀਰ ਸੁਣ ਲੈਂਦੇ ਨੇ ਮੇਰੇ, ਮੈਂ YouTube 'ਤੇ ਵੀ ਪਾ ਦਿੰਦਾ। ਸਾਰੇ ਵੀਰਾਂ ਦਾ ਧੰਨਵਾਦ। ਤੇ ਅਜੇ ਤੱਕ ਤੋਂ ਤੁਹਾਡੀ ਕੋਈ ਅਪਡੇਟ ਨਹੀਂ, ਅਜੇ ਤੱਕ ਜਿਹੜੀ ਤੁਹਾਡੀ ਅਪਡੇਟ ਹੈ ਬਸ ਸਿਰਫ ਸੈਲਰੀ ਦੀ ਹੈ। ਜਿਹੜੀ ਤੁਹਾਡੀ ਸੈਲਰੀ ਹੈ ਇਨਕਰੀਜ਼ ਹੋ ਕੇ ਤੁਹਾਡੇ ਖਾਤਿਆਂ 'ਚ ਪੈ ਚੁੱਕੀ ਹੈ, ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ। ਟੀ ਏ ਡੀ ਏ ਦਾ ਵੀ ਉਹਦੇ ਵਿੱਚ ਹੈਗਾ ਹੈ, ਉਹ ਵੀ ਤੁਹਾਡੇ ਆਰਡਰ ਨੇ ਵੀ ਮਿਲੇਗਾ ਤੁਹਾਨੂੰ। ਤੇ ਪੈਨਸ਼ਨ ਪੁੰਸ਼ਨ ਵਾਲਾ ਜੋ ਜਿਹੜੀ ਇੱਕ ਚੈਨਲ ਵਿੱਚ ਖਬਰ ਚੱਲ ਚੱਲ ਰਹੀ ਹੈ ਕਿਸੇ ਵਿੱਚ, ਉਹ ਤੁਸੀਂ ਮੇਰੇ ਤੋਂ ਲੈ ਸਕਦੇ ਹੋ। ਅਖੀਰ ਵਿੱਚ ਸਾਰੇ ਮੇਰੇ ਭਰਾ ਨੇ, ਸਾਰੇ ਲੀਡਰ ਮੇਰੇ ਤੋਂ ਬੜੇ ਨੇ, ਸਾਰੀਆਂ ਭੈਣਾਂ ਮੇਰੀਆਂ ਭੈਣਾਂ ਨੇ, ਠੀਕ ਹੈ ਜੀ। ਮੈਨੂੰ ਤੁਸੀਂ ਜਿੱਥੇ ਹੁਕਮ ਕਰੋਗੇ, ਸੌ ਰੁਪਇਆ ਦਿਓ ਭਾਵੇਂ ਨਹੀਂ, ਤੁਹਾਡੀਆਂ ਸੈਲਰੀਆਂ ਪੈ ਗਈਆਂ ਨੇ, ਜੇ ਤੁਹਾਨੂੰ ਮੈਂ ਚੰਗਾ ਲੱਗਦਾ ਪਾ ਦਿਓ, ਨਹੀਂ ਵੀ ਦਿਓਗੇ ਤਾਂ ਵੀ ਮੈਂ ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਜਿੱਥੇ ਮੇਰੀ ਲੋੜ ਪਈ, ਕਿਉਂਕਿ ਮੀਡੀਆ ਵਿੱਚ ਹੁੰਦੀ ਹੈ, ਜਦੋਂ ਕੋਈ ਚੀਜ਼ ਕਿਤੇ ਪ੍ਰਦਰਸ਼ਿਤ ਹੋ ਜਾਂਦੀ ਹੈ ਫਿਰ ਉਹ ਲੋਕਾਂ ਦੀ ਨਜ਼ਰ ਵਿੱਚ ਆਉਂਦੀ ਹੈ। Media is the powerful platform ਹੈ ਅੱਜ ਕੱਲ੍ਹ, ਹੈ ਜੀ। ਮੀਡੀਆ ਵਧੀਆ ਚੀਜ਼ ਹੈ ਇੱਕ, ਜੇ ਆਪਾਂ ਕਿਸੇ ਚੀਜ਼ ਨੂੰ ਦੱਸਣਾ ਹੋਵੇ। ਜੇ ਆਪਾਂ ਨੇ ਚੁੱਪ ਰਹਿਣਾ, ਚੁੱਪ ਰਹੇ ਤੋਂ ਤਾਂ ਮਾਂ ਵੀ ਕਿਸੇ ਨੂੰ ਦੁੱਧ ਨਹੀਂ ਹੁੰਦੀ। ਬੜਿੰਗ ਲਾਡੀ ਜੀ ਕਹਿ ਰਹੇ ਸੀ ਕਿ ਪੱਤਰਕਾਰ ਸਾਹਿਬ ਸਮਝ ਹੀ ਜਾਂਦੇ ਨੇ, ਮੇਰੇ ਚਿਹਰੇ ਤੋਂ ਪਤਾ ਲੱਗ ਰਿਹਾ ਹੁਣ ਮੈਂ ਕੀ ਬੋਲ ਰਿਹਾ ਨਾ। ਸਾਰਿਆਂ ਦਾ ਧੰਨਵਾਦ। ਤੇ ਇਹੀ ਅਪਡੇਟ ਹੈ, ਤੁਹਾਡੀ ਸੈਲਰੀ ਇਨਕਰੀਜ਼ ਹੋ ਕੇ ਤੁਹਾਨੂੰ ਮਿਲ ਚੁੱਕੀ ਹੈ। ਤੇ ਜੋ ਬਾਕੀ ਦੀ ਅਪਡੇਟ ਹੋਈ ਹੈ, ਜੇ ਕਿਸੇ ਨੂੰ ਚਾਹੀਦੀ ਉਹ ਚੈਨਲ ਵਾਲੀ, ਉਹ ਮੈਂ ਦੇ ਦਿਆਂਗਾ। ਸੁਪਰੀਮ ਕੋਰਟ ਵਿੱਚ ਕੀ ਹੋਇਆ, ਕਈ ਵੀਰ ਮੈਨੂੰ ਮਿਲੇ ਨੇ, ਮੈਂ ਸਾਰਾ ਕੁਝ ਨਹੀਂ ਦੱਸ ਸਕਦਾ, ਕੋਈ ਗੱਲਾਂ ਨਹੀਂ।
ਕਈ ਗੱਲਾਂ ਫਿਰ ਘਾਟੇ ਵੱਲ ਲੈ ਜਾਂਦੀਆਂ ਨੇ। ਸਾਰੇ ਮੇਰੇ ਭਰਾ ਨੇ, ਸਾਰੀਆਂ ਮੇਰੀਆਂ ਭੈਣਾਂ ਨੇ, ਜਿੱਥੇ ਮੇਰੀ ਲੋੜ ਹੋਈ ਮਰਨ ਤੋਂ ਪਹਿਲਾਂ ਮੈਂ ਮੈਂ ਇਹ ਸੋਚਾਂਗਾ ਵੀ ਚਲੋ ਇਹ ਗਿਆਰਾਂ ਹਜ਼ਾਰ ਮੁਲਾਜ਼ਮ ਤੁਸੀਂ, ਤਿੰਨ ਹਜ਼ਾਰ ਰਿਟਾਇਰ ਹੋਏ ਨੇ, ਮੈਂ ਇੰਨੇ ਬੰਦਿਆਂ ਦਾ ਕੁਝ ਕੀਤਾ ਏ ਜ਼ਿੰਦਗੀ 'ਚ, ਕੁਛ ਚੰਗਾ ਕੰਮ ਕੀਤਾ, ਇਹ ਸਮਝ ਲਓ, ਹੈ ਨਾ। ਜਿੱਥੇ ਲੋੜ ਹੋਈ ਮੈਂ ਆਪਣਾ ਮੋਟਰਸਾਈਕਲ ਲੈ ਕੇ ਉੱਥੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਜਿੱਥੇ ਮਰਜ਼ੀ ਮੈਨੂੰ ਹੁਕਮ ਲਾਓਗੇ, ਜਿੱਥੇ ਮਰਜ਼ੀ ਮੈਨੂੰ ਭੇਜੋਗੇ, ਮੈਂ ਆਪਣੇ ਤੌਰ ਤੇ ਪਹੁੰਚਾਂਗਾ। ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ, ਮੈਨੂੰ ਪਤਾ ਹੈ। ਤੇ ਧੰਨਵਾਦ, ਵਾਧੇ ਘਾਟੇ ਦੀ ਮਾਫੀ। ਸਾਰੇ ਭਰਾ ਨੇ, ਸਾਰੀਆਂ ਭੈਣਾਂ ਨੇ, ਸਾਰੇ ਵੀਰ ਵੀਰ ਨੇ, ਹਰ ਵੇਲੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਵਧੀ ਹੋਈ ਤਨਖਾਹ ਦੀਆਂ ਮੁਬਾਰਕਾਂ। ਕਿਸੇ ਵੀਰ ਨੂੰ ਨੇ ਕੋਈ ਮਾਣ ਸਨਮਾਨ ਕਰਨਾ ਹੋਵੇ, ਮੋਸਟ welcome, ਮੇਰੇ ਮਾਂ ਬਾਪ ਵਰਗੇ ਨੇ। ਕਿਸੇ ਨੇ ਕੋਈ ਹੋਰ ਤਰ੍ਹਾਂ ਦਾ ਕੋਈ ਕਮੈਂਟ ਕਰਨਾ ਹੋਵੇ, ਉਹ ਵੀ ਮੇਰੇ ਭਰਾ ਨੇ, ਕਿਉਂਕਿ ਮੇਰੀ ਕੋਈ ਸੈਲਰੀ ਨਹੀਂ ਲੱਗਣੀ, ਮੈਨੂੰ ਕੋਈ ਇਨਕਰੀਜ਼ ਨਹੀਂ ਮਿਲਣਾ, ਮੈਨੂੰ ਕੋਈ ਭੱਤਾ ਨਹੀਂ ਮਿਲਣਾ, ਮੈਂ ਕੋਈ ਪੱਕਾ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਵੀਰੋ, ਜੈ ਹਿੰਦ।